ਓਠੀਆਂ ਜਿੱਥੇ ਸੜਕ ਬਣਦੀ ਪਈ ਹੈ, ਉੱਥੇ ਹੈ ਜਿਹੜੀ ਹੈ ਤੁਸੀਂ ਸਾਹਮਣੇ ਦੇਖ ਰਹੇ ਹੋ, ਚਿੱਟਾ ਹੈ। ਤੇ ਇੱਥੇ ਅ, ਸਰਪੰਚ ਸਾਹਿਬ ਨੇ ਇੱਥੇ ਰੋਡ ਬਣਦੀ ਪਈ ਸੀਗੀ, I think ਸੀ ਐਕਸਪਲੇਨ ਕਰੋ ਤੁਸੀਂ ਵੀ। ਇੱਥੇ ਆ ਮੋਟਰਸਾਈਕਲ ਜਿਹੜਾ ਹੈ, ਇਹ ਡਰਦਿਆਂ ਹੀ ਰੋਕ ਕੇ ਇਹਨਾਂ ਨੇ ਪੁੱਛਿਆ ਵੀ ਇੱਧਰ ਦੀ ਨਹੀਂ ਚੜ੍ਹ ਸਕਦੇ, ਤੇ ਉਹ ਘਬਰਾ ਕੇ ਮੋਟਰਸਾਈਕਲ ਵੀ ਇੱਥੇ ਛੱਡ ਗਏ ਤੇ ਆ ਜਿਹੜਾ ਡਰੋਨ ਦੇ ਨਾਲ ਉਤਰਿਆ ਹੋਇਆ ਚਿੱਟੇ ਦਾ ਸਮਾਨ ਵੀ ਇੱਥੇ ਛੱਡ ਕੇ ਗਏ ਹੈ। ਤੇ ਸਾਡੇ ਐਸਐਚਓ ਸਿਮਰਨਜੀਤ ਜੀ ਤੇ ਸਾਰੇ ਪੁਲਿਸ ਮਹਿਕਮੇ ਨੂੰ ਅਸੀਂ ਫੋਨ ਕੀਤਾ, ਐਸਐਸਪੀ ਨੂੰ ਮੈਂ ਫੋਨ ਕੀਤਾ ਸੀਗਾ, ਸੋ ਡੀਐਸਪੀ ਸਾਹਿਬ ਵੀ ਔਨ the ਵੇ ਹੈ। ਸੋ ਇਹ ਅਸੀਂ ਮੈਂ ਇਹ ਦੱਸਣਾ ਚਾਹੁੰਦੀ ਹਾਂ ਵੀ ਇਸ ਤਰੀਕੇ ਦੀ ਜਿਹੜੀ ਰਾਤ ਨੂੰ ਵੀ ਸਾਡੀ ਪੁਲਿਸ ਵੀ ਐਕਟਿਵ ਰਹਿੰਦੀ ਹੈ। ਅਸੀਂ ਅ, ਮੇਰੇ ਸਰਪੰਚ ਸਾਹਿਬ ਜਿਹੜੇ ਆ ਸਾਡੇ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਟੀਮ ਦੇ ਮੈਂਬਰ ਵੀ ਹੈ, ਅਸੀਂ ਸਾਰੇ ਐਕਟਿਵ ਰਹਿੰਦੇ ਆ। ਰਾਜਸਥਾਨ ਅਸੈਂਬਲੀ ਹੈ ਮੇਰੀ, ਤੁਹਾਨੂੰ ਪਤਾ ਹੀ ਹੈ ਕਿ ਮੈਂ ਮਾਝਾ ਜ਼ੋਨ ਇੰਚਾਰਜ ਹਾਂ। ਸੋ ਅਸੀਂ ਹਰ ਇੱਕ ਐਕਟੀਵਿਟੀ ਦੇ ਉੱਤੇ ਨਜ਼ਰ ਰੱਖਦੇ ਆ ਨਸ਼ਿਆਂ ਦੇ ਖਿਲਾਫ ਜੋ ਮਾਨ ਸਰਕਾਰ ਨੇ ਇੱਕ ਅ, ਮੁਹਿੰਮ ਚਲਾਈ ਹੋਈ ਹੈ। ਸੋ ਇਸ ਤਰੀਕੇ ਦੇ ਨਾਲ ਅ, ਜੇ ਆਪਾਂ ਕਲੈਕਟਿਵਲੀ ਸਾਰੇ ਜਾਣੇ ਧਿਆਨ ਰੱਖਾਂਗੇ ਤੇ ਮੈਨੂੰ ਲੱਗਦਾ ਹੈ ਵੀ ਆਪਾਂ ਨਸ਼ਾ ਜਿਹੜਾ ਹੈ ਉਹ ਪੰਜਾਬ ਦੇ ਵਿੱਚੋਂ ਖਤਮ ਕਰ ਸਕਾਂਗੇ। ਸੋ ਆਹ ਦੇਖੋ ਤੁਸੀਂ ਕਿੰਨੇ ਕਿੰਨੀ ਵੱਡੀ ਬਰਾਮਦੀ, I don't know ਕਿ ਇਹ ਕਿੰਨੇ ਕਿਲੋ ਹੋਊਗਾ, I think so S H O ਸਾਹਿਬ। ਔਰ ਤੁਸੀਂ ਇਹ ਦੇਖ ਸਕਦੇ ਹੋ ਕਿ ਇਹਦੀਆਂ ਜਿਹੜੀਆਂ ਕੁੰਡੀਆਂ ਜੀਆਂ ਨੇ, ਇਹ ਸਾਫ਼ ਸ਼ੋਅ ਕਰਦੀਆਂ ਨੇ ਵੀ ਇਹ ਡਰੋਨ ਐਕਟੀਵਿਟੀ ਦੇ ਨਾਲ ਥੱਲੇ ਉਤਰਿਆ ਹੋਏ ਬੈਗਸ ਨੇ। ਤੇ ਡਰੋਨ ਐਕਟੀਵਿਟੀ ਕਿੱਥੋਂ ਹੋਈ ਹੈ? ਇਹ ਪਾਕਿਸਤਾਨ ਦ- ਸਾਡਾ ਬਾਰਡਰ ਲੱਗਦਾ ਹੈ, ਉੱਥੋਂ ਡਰੋਨ ਐਕਟੀਵਿਟੀ ਦੇ ਨਾਲ ਇਹ ਬੈਗ ਉਤਰੇ ਹੋਏ ਨੇ। ਸਾਡਾ ਰਾਜਸਥਾਨ ਦੀ ਜਿਹੜੀ ਲੋਪੋਕੇ ਬੈਲਟ ਹੈ, ਉਹ ਵੀ ਸਾਰੀ ਅ, ਪਾਕਿਸਤਾਨ ਦੇ ਨਾਲ ਲੱਗਦੀ ਹੈ। ਸੋ ਇਹ ਬੈਗਸ ਉੱਥੋਂ ਆਏ ਹੋਏ ਨੇ। ਸੋ ਇਹਦੀ ਬਾਕੀ ਆ ਮੋਟਰਸਾਈਕਲ ਹੈ, ਮੋਟਰਸਾਈਕਲ ਦਿਖਾਓ ਪਲੀਜ਼, ਅਗਰ ਇਹਦੀ ਨੰਬਰ ਪਲੇਟ ਹੈ ਉਹ ਵੀ ਦਿਖਾ ਦਿਓ। ਅੱਜ ਰਾਜਸਥਾਨ ਦੇ ਵਿੱਚ ਪਿੰਡ ਓਠੀਆਂ ਦੇ ਵਿੱਚ ਡਰੱਗ ਬਰਾਮਦ ਹੋਈ ਹੈ ਔਰ ਰਾਤ ਦਾ ਸਮਾਂ ਹੈ। ਮੈਂ ਚੰਡੀਗੜ੍ਹ ਤੋਂ ਵਾਪਸ ਆ ਰਹੀ ਸੀਗੀ ਤੇ ਸਾਡੇ ਸਰਪੰਚ ਸਾਹਿਬ ਦਾ ਮੈਨੂੰ ਫੋਨ ਆਇਆ ਐਂਡ ਉਹਨਾਂ ਨੇ ਦੱਸਿਆ ਕਿ ਇੱਥੇ ਪਿੰਡ ਦੇ ਵਿੱਚ ਅ, ਦੋ ਲੜਕੇ ਸੀਗੇ ਮੋਟਰਸਾਈਕਲ ਦੇ ਉੱਤੇ, ਅੱਗੇ ਰੋਡ ਬਣ ਰਹੀ ਹੈ। ਤੁਸੀਂ ਜਾਣਦੇ ਹੋ ਜਿਵੇਂ ਦੋ ਦਿਨ ਪਹਿਲਾਂ ਅਸੀਂ ਇੱਥੇ ਵੀਡੀਓ ਕੀਤੀ ਸੀ ਕਿ ਕਿੰਨੇ ਦਹਾਕਿਆਂ ਤੋਂ ਇਹ ਸੜਕ ਜਿਹੜੀ ਹੈ ਇਹ ਬਣੀ ਨਹੀਂ ਸੀਗੀ ਤੇ ਅਸੀਂ ਅ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਕੋਹੜ ਕੱਢਿਆ ਆਪਾਂ। ਉਦੋਂ ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਇਹ ਰੋਡ ਅੱਗੋਂ ਬਣਦੀ ਪਈ ਹੈ ਤੇ ਉਹ ਅੱਗੇ ਆਏ ਤੇ ਪਿੰਡ ਦੇ ਲੋਕੀ ਉੱਥੇ ਖੜੇ ਸੀਗੇ। ਰਾਤ ਨੂੰ ਡਿਊਟੀ ਵੀ ਹੁੰਦੀ ਹੈ ਸਾਰਿਆਂ ਦੀ ਇੱਧਰ ਰੋਡ, ਕਿਉਂਕਿ ਇੱਥੇ ਵਰਕਰਸ ਵੀ ਲੱਗੇ ਹੋਏ ਸੀਗੇ। ਉਹ ਉਹਨਾਂ ਨੇ ਜਦੋਂ ਉਹਨਾਂ ਨੇ ਅੱਗੋਂ ਹੱਥ ਦਿੱਤਾ ਤੇ ਉਹ ਘਬਰਾ ਗਏ ਉਹ ਲੜਕੇ, ਤੇ ਉਹਨਾਂ ਨੇ ਮੋਟਰਸਾਈਕਲ ਵੀ ਉੱਥੇ ਸੱਟਤਾ ਤੇ ਉਹ ਬੈਗ ਸੀਗੇ ਉਹਦੇ ਨਾਲ ਮੋਟਰਸਾਈਕਲ ਦੇ, ਉਹ ਸੱਟ ਕੇ ਉਹ ਭੱਜ ਗਏ, ਰਾਈਟ। ਤੇ ਬਾਅਦ ਦੇ ਵਿੱਚ ਜਿਹੜੇ ਪਿੰਡ ਦੇ ਲੋਕੀ ਸੀਗੇ ਐਂਡ ਸਰਪੰਚ ਸਾਹਿਬ, ਉਹਨਾਂ ਨੇ ਉਹ ਬੈਗਸ ਨੂੰ ਚੈੱਕ ਕੀਤਾ ਔਰ ਉਹ 'ਚ ਉਹ ਪੈਕੇਟਸ ਦਿਖੇ ਜਿਹੜੇ ਕਿ ਚਿੱਟੇ ਦੇ ਪੈਕੇਟ ਸੀਗੇ। ਅੰਦਰੋਂ ਖੋਲ੍ਹ ਕੇ ਤੇ ਨਹੀਂ ਦੇਖੇ ਹਜੇ ਹਜੇ ਤੇ ਬਾਹਰੋਂ ਬਾਹਰੋਂ ਅ, ਉਹਨਾਂ ਨੂੰ ਕੱਢ ਕੇ ਦੇਖਿਆ ਸੀਗਾ ਵੀ ਐਵੇਂ ਹੈ। ਉਸੇ ਟਾਈਮ ਸਰਪੰਚ ਸਾਹਿਬ ਨੇ ਸਾਨੂੰ ਦੱਸਿਆ, ਮੈਂ ਐਸਐਸਪੀ ਸਾਹਿਬ ਨੂੰ ਇਤਲਾਹ ਕੀਤਾ, ਐਸਐਸਪੀ ਐਸਐਸਪੀ ਸਾਹਿਬ ਨੇ ਡੀਐਸਪੀ ਨੂੰ ਇਤਲਾਹ ਕੀਤਾ ਤੇ ਅ, ਰੇਸ਼ਮ ਨੇ ਐਸਐਚਓ ਨੂੰ ਕੀਤਾ ਤੇ ਅਸੀਂ ਇੱਥੇ ਪਹੁੰਚ ਗਏ। ਹੁਣ ਅ, ਅਸੀਂ ਪੂਰੀ ਵੀਡੀਓ ਦੇ ਵਿੱਚ ਉਹ ਦਿਖਾਏ ਸੀਗੇ, ਪੈਕੇਟਸ ਪਏ ਸੀਗੇ, ਬਾਰਾਂ ਪੈਕੇਟ ਸੀਗੇ ਔਰ ਕਾਫੀ ਹੈਵੀ ਸੀਗੇ, ਚੁੱਕਣ ਤੇ ਲੱਗਦਾ ਸੀਗਾ ਕਿ ਲਗਭਗ ਪੰਜਾਹ ਅਠਤਾਲੀ ਟੂ ਪੰਜਾਹ ਕੇਜੀਸ ਦੇ ਲਾਗੇ ਚਾਗੇ ਹੋਣਗੇ। ਸੋ ਡੀਐਸਪੀ ਸਾਹਿਬ ਵੀ ਮੌਜੂਦ ਹੈ, ਬਾਕੀ ਉਹਨਾਂ ਦੀ ਜਿਹੜੀ ਪੁਲਿਸ ਕਾਰਵਾਈ ਹੈ ਉਹ ਕਰਨਗੇ ਔਰ ਦੇਖਣਗੇ, ਚੈੱਕ ਕਰਨਗੇ ਸਾਰੀਆਂ ਚੀਜ਼ਾਂ।
ਜਿਸ ਤਰ੍ਹਾਂ ਗੱਲ ਕਰੀਏ, ਪੰਜਾਬ ਸਰਕਾਰ ਲਗਾਤਾਰ ਤਤਪਰ ਹੈ ਨਸ਼ੇ ਨੂੰ ਖਤਮ ਕਰਨ ਵਾਸਤੇ, ਯੁੱਧ ਨਸ਼ਿਆਂ ਵਿਰੁੱਧ ਤੁਸੀਂ ਕੋਆਰਡੀਨੇਟਰ ਹੋ ਮਾਝੇ ਦੇ, ਫਿਰ ਪਰ ਫਿਰ ਵੀ ਇਸ ਦੇ ਬਾਵਜੂਦ ਪੰਜਾਬ ਦੇ ਅੰਦਰ ਇਸ ਤਰ੍ਹਾਂ ਨਸ਼ੇ ਦੀ ਤਸਕਰੀ ਹੋਣਾ ਕਿਵੇਂ ਵੇਖਦੇ ਹੋ?
ਵੇਖੋ ਜੀ, ਰਾਜਾ ਸਾਂਸੀ ਇੱਕ ਬਾਰਡਰ ਏਰੀਆ ਹੈ ਔਰ ਅਸੀਂ ਬਾਰਡਰ ਦੇ ਨਾਲ ਟੱਚ ਹੁੰਦੇ ਹਾਂ, ਸੋ ਲਗਭਗ ਡਰੋਨ ਐਕਟੀਵਿਟੀਜ਼ ਇੱਧਰਲੇ ਬੰਨੇ ਹੁੰਦੀਆਂ ਰਹਿੰਦੀਆਂ ਨੇ। ਬਟ ਤਾਰੀਫ ਦੀ ਗੱਲ ਇਹ ਹੈ ਕਿ ਸਾਡੇ ਜਿਹੜੇ ਲੋਕੀ ਹੈ, ਸਾਡੇ ਜਿਵੇਂ ਮੇਰੇ ਸਰਪੰਚ ਸਾਹਿਬ ਹੈ, ਸਾਡੇ ਪਿੰਡਾਂ ਦੇ ਲੋਕੀ ਹੈ, ਯੁੱਧ ਨਸ਼ਿਆਂ ਦੇ ਵਿਰੁੱਧ ਦੀ ਜਿਹੜੀ ਇੱਕ ਇੰਪਾਵਰਮੈਂਟ ਆਈ ਹੈ ਲੋਕਾਂ ਦੇ ਵਿੱਚ, ਇੱਕ ਜਿਹੜਾ ਡਰ ਡਰ ਖਤਮ ਹੋਇਆ ਕਿ ਅਸੀਂ ਜਿਹੜਾ ਹੈ ਨਸ਼ਾ ਤਸਕਰਾਂ ਦੇ ਖਿਲਾਫ ਖੜੇ ਹੋਣਾ ਹੈ। ਪਹਿਲਾਂ ਇੱਕ ਟਾਈਮ ਸੀਗਾ ਕੋਈ ਖੜਦਾ ਹੀ ਨਹੀਂ ਸੀਗਾ, ਕੋਈ ਵੇਖਦਾ ਹੀ ਨਹੀਂ ਸੀਗਾ, ਜੇ ਆਪੋ ਆਪਣੇ ਘਰੇ ਚਲ ਜਾਂਦੇ ਸੀਗੇ ਔਰ ਐਂ ਜੀ ਨਸ਼ੇ ਤਸਕਰਾਂ ਨੇ ਅੱਗੇ ਲੰਘ ਜਾਣਾ ਸੀਗਾ। ਬਟ ਜਿਹੜੀ ਆ ਅਵੇਅਰਨੈਸ ਪੰਜਾਬ ਸਰਕਾਰ ਕਰ ਰਹੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਅਸੀਂ ਨਸ਼ਾ ਮੁਕਤੀ ਮੋਰਚੇ ਦੇ ਥਰੂ ਪ੍ਰੋਗਰਾਮਸ ਕਰ ਰਹੇ ਹਾਂ, ਵੀਡੀਸੀ ਮੈਂਬਰਸ ਬਣਾ ਰਹੇ ਹਾਂ। ਹੁਣ ਸਾਡੀ ਵੀਡੀਸੀ ਦੀ ਜਿਹੜੀ ਮੁਹਿੰਮ ਮਤਲਬ ਹੁਣੇ ਖਤਮ ਹੋਈ ਹੈ, ਤੇ ਜਿਹੜੇ ਜਿਹੜੇ ਸਾਡੇ ਜਿੰਨੇ ਪਿੰਡਾਂ ਦੇ ਵਿੱਚ ਲੋਕੀ ਹੈ, ਜਿਵੇਂ ਹੁਣ ਓਠੀਆਂ ਦੇ ਵਿੱਚ ਸਰਪੰਚ ਸਾਹਿਬ ਖੜੇ ਆ, ਨਾਲ ਜਿਹੜੇ ਇਹਨਾਂ ਦੇ ਪਿੰਡ ਦੇ ਵਿੱਚ ਵੀਡੀਸੀ ਮੈਂਬਰਸ ਹੈ, ਉਹਨਾਂ ਦਾ ਇਹ ਫਰਜ਼ ਹੈ ਕਿ ਕਿੱਥੇ ਨਸ਼ਾ ਵਿਕ ਰਿਹਾ, ਕਿੱਥੋਂ ਆ ਰਿਹਾ, ਤੇ ਉਹਨਾਂ ਦੇ ਵਿੱਚ ਇਸ ਗੱਲ ਦਾ ਜੋਸ਼ ਹੈ ਕਿ ਸਰਕਾਰ ਸਾਡੇ ਨਾਲ ਖੜੀ ਹੈ। ਪਹਿਲੋਂ ਲੋਕਾਂ ਦੇ ਵਿੱਚ ਇਹ ਕੌਨਫੀਡੈਂਸ ਨਹੀਂ ਸੀਗਾ ਕਿ ਸਰਕਾਰ ਸਾਡੇ ਨਾਲ ਖੜੀ ਹੈ ਕਿ ਨਹੀਂ ਖੜੀ ਹੈ। ਅੱਜ ਮੈਂ ਮੌਜੂਦਾ ਹਲਕਾ ਇੰਚਾਰਜ ਹੋਣ ਦੇ ਨਾਤੇ ਰਾਜਾ ਸਾਂਸੀ, ਅੱਜ ਮੈਂ ਅੱਧੀ ਰਾਤ ਇੱਥੇ ਖੜੀ ਹਾਂ, ਮਾਝਾ ਦੀ ਮੈਂ ਇੰਚਾਰਜ ਹਾਂ ਨਸ਼ਾ ਮੁਕਤੀ ਮੋਰਚੇ ਦੀ। ਸਾਡੇ ਵਿੱਚ ਇਹ ਜਿਹੜਾ ਕੌਨਫੀਡੈਂਸ ਹੈ, ਜਿਹੜਾ ਇਹ ਡਰ ਖਤਮ ਕੀਤਾ ਹੈ, ਇਹ ਸਾਡੇ ਸਾਡੇ ਸੀਐਮ ਸਾਹਿਬ ਨੇ ਕੀਤਾ ਹੈ, ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਕੀਤਾ ਹੈ।
ਮੈਡਮ, ਖਾਸ ਕਰਕੇ ਗੱਲ ਕਰੀਏ ਰਾਜਾ ਸਾਂਸੀ ਹਲਕੇ ਦੇ ਵਿੱਚ ਇਸ ਸਾਲ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਹੈਰੋਇਨ ਮਿਲਣੀ, ਇਹ ਪਚਾਸੀ ਕਿਲੋ ਇਸ ਤੋਂ ਪਹਿਲਾਂ ਵੀ ਮਿਲ ਚੁੱਕੀ ਹੈ ਜੀ, ਇੱਕ ਰਾਜਾ ਸਾਂਸੀ ਦੇ ਵਿੱਚੋਂ ਦੂਜੀ ਵਾਰੀ ਇਹ ਵੀ ਵੱਡੇ ਪੱਧਰ ਤੇ ਆ, ਕਿਵੇਂ ਵੇਖਦੇ ਹੋ ਕਿ ਇਹ ਟਾਰਗੇਟ ਕੀਤਾ ਜਾ ਰਿਹਾ ਕੁਝ?
ਕਿ ਨਹੀਂ ਜੀ, ਬਿਲਕੁਲ ਟਾਰਗੇਟ ਨਹੀਂ ਕੀਤਾ ਜਾ ਰਿਹਾ। ਮੈਂ ਇਸ ਤਰੀਕੇ ਨਾਲ ਵੇਖਦੀ ਹਾਂ ਕਿ ਜਦੋਂ ਕੋਈ ਚੀਜ਼ ਮਿਲ ਜਾਂਦੀ ਹੈ ਤੇ ਉਹ ਵਧੀਆ ਗੱਲ ਹੈ ਕਿ ਉਹ ਉਸ ਨੂੰ ਫੜਿਆ ਗਿਆ, ਐਟਲੀਸਟ ਉਹ ਸਾਡੇ ਬੱਚਿਆਂ ਦੇ ਮੂੰਹ ਦੇ ਵਿੱਚ ਨਹੀਂ ਗਈ ਉਹ ਗਲਤ ਚੀਜ਼, ਹਨਾ, ਉਹਨੂੰ ਪਹਿਲਾਂ ਹੀ ਟਾਰਗੇਟ ਕਰਕੇ ਫੜ ਲਿੱਤਾ ਗਿਆ। ਪਹਿਲੋਂ ਵੀ ਕੁਝ ਦਿਨ ਪਹਿਲੋਂ ਦੀ ਗੱਲ ਹੈ ਕਿ ਸਾਡੇ ਐਨਐਮਐਮ ਦੇ ਟੀਮ ਦੇ ਮੈਂਬਰ ਸੀਗੇ ਯੁੱਧ ਨਸ਼ਿਆਂ ਵਿਰੁੱਧ ਦੇ, ਉਹਨਾਂ ਨੇ ਰਾਤ ਨੂੰ ਮੈਨੂੰ ਇੱਕ ਵਜੇ ਦੇ ਕਰੀਬ ਫੋਨ ਕੀਤਾ ਸੀਗਾ। ਉੱਥੇ ਵੀ ਕੋਈ ਡਰੋਨ ਐਕਟੀਵਿਟੀ ਹੁੰਦੀ ਪਈ ਸੀਗੀ ਤੇ ਉਸ ਦਿਨ ਵੀ ਉੱਥੋਂ ਪੁਲਿਸ ਨੂੰ ਫੋਨ ਕਰਕੇ ਉਹ ਫੜਵਾਇਆ ਸੀਗਾ ਡਰੋਨ। ਸੋ ਇਹ ਗੱਲ ਬਹੁਤ ਚੰਗੀ ਹੈ ਕਿ ਸਾਡੇ ਜਿੰਨੇ ਵੀ ਐਨਐਮਐਮ ਦੇ ਟੀਮ ਦੇ ਮੈਂਬਰ ਹੈ, ਨਸ਼ਾ ਮੁਕਤ ਨਸ਼ਾ ਮੁਕਤੀ ਮੋਰਚੇ ਦੇ ਯੁੱਧ ਨਸ਼ਿਆਂ ਵਿਰੁੱਧ ਦੇ ਜਿਹੜੇ ਮੈਂਬਰਸ ਹੈ, ਉਹਨਾਂ ਦੇ ਅੰਦਰੋਂ ਇਸ ਗੱਲ ਦਾ ਡਰ ਖਤਮ ਹੋਇਆ ਕਿ ਅਸੀਂ ਇਤਲਾਹ ਨਹੀਂ ਕਰਨਾ। ਹੁਣ ਉਹ ਪੁਲਿਸ ਨੂੰ ਇਤਲਾਹ ਕਰਦੇ ਹੈ, ਮੈਨੂੰ ਫੋਨ ਕਰਕੇ ਅੱਧੀ ਰਾਤ ਨੂੰ ਵੀ ਇਤਲਾਹ ਕਰਦੇ, ਜਿਵੇਂ ਇਹਨਾਂ ਨੇ ਸਾਰਿਆਂ ਨੇ ਪਿੰਡ ਵਾਲਿਆਂ ਨੇ ਇਹ ਇੱਕ ਮਤਲਬ ਮੈਂ ਕਹਿੰਦੀ ਹਾਂ ਕਿ ਉਹਨਾਂ 'ਚ ਕੌਨਫੀਡੈਂਸ ਵੀ ਹੈ, ਇੱਕ ਡਰ ਵੀ ਖਤਮ ਹੋਇਆ ਹੈ। ਜਦੋਂ ਡਰ ਖਤਮ ਹੋਊਗਾ, ਵੇਖੋ ਸੀਐਮ ਸਾਹਿਬ ਕਹਿੰਦੇ ਹੁੰਦੇ ਯੁੱਧ ਨਸ਼ਿਆਂ ਦੇ ਵਿਰੁੱਧ, ਇਹ ਜਿਹੜਾ ਯੁੱਧ ਹੈ ਇਹ ਲੜਾਈ ਹੈ, ਅਸੀਂ ਸਾਰੇ ਜਾਣੇ ਸਾਨੂੰ ਆਰਮੀ ਬਣਨਾ ਪੈਣਾ ਹੈ ਇਸ ਯੁੱਧ ਦਾ, ਤਦ ਹੀ ਅਸੀਂ ਇਹਨਾਂ ਦਾ ਮੁਕਾਬਲਾ ਕਰ ਸਕਾਂਗੇ, ਤਦ ਹੀ ਇਹ ਕੋੜ ਅਸੀਂ ਕੱਢ ਸਕਾਂਗੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਾਂਗੇ।
ਇਸ ਇਸ ਪੂਰੇ ਮਾਮਲੇ ਤੋਂ ਬਾਅਦ ਪੁਲਿਸ ਕਿੰਨੇ ਕੁ ਸਮੇਂ ਬਾਅਦ ਪਹੁੰਚ ਗਈ ਜੀ?
ਜੀ ਬਿਲਕੁਲ ਇਮੀਡੀਏਟਲੀ ਪੁਲਿਸ ਪਹੁੰਚ ਗਈ।
ਜਿੰਨੀ ਦੇਰ ਮੈਨੂੰ ਲੱਗੀ ਇੱਥੇ ਪਹੁੰਚਣ ਦੇ ਉੱਤੇ, ਐਸਐਚਓ ਸਾਹਿਬ ਪਹਿਲੋਂ ਆਏ ਹੋਏ ਸੀਗੇ, ਡੀਐਸਪੀ ਸਾਹਿਬ ਵੀ ਉਸੇ ਟਾਈਮ ਇਮੀਡੀਏਟਲੀ ਪਹੁੰਚ ਗਏ। ਪੂਰੀ ਟੀਮ ਇੱਥੇ ਪਹੁੰਚੀ ਹੋਈ ਹੈ ਔਰ ਸਾਰੇ ਐਕਟਿਵ ਹੈ, ਸਾਰੇ ਐਕਟਿਵਲੀ ਪਾਰਟਿਸਿਪੇਟ ਕਰ ਰਹੇ ਔਰ ਕੰਮ ਕਰ ਰਹੇ ਹੈ। ਇਹ ਚੰਗਾ ਲੱਗਾ।
ਮੈਂ ਸਰਪੰਚ ਤਰਲੋਚਨ ਸਿੰਘ ਪਿੰਡ ਓਠੀਆਂ ਤੋਂ ਜੀ। ਸਾਡਾ ਇਹ ਵਾਲਾ ਰੋਡ ਬਣ ਰਿਹਾ ਸੀ ਜੀ, ਜੋ ਕਿ ਇੱਥੇ ਸਾਡੇ ਮਜ਼ਦੂਰ ਕੰਮ ਕਰ ਰਹੇ ਸੀ ਤੇ ਸਾਡਾ ਮਤਲਬ ਕਿ ਕੰਡਿਆਲ ਵਾਲੀ ਸਾਈਡ ਤੋਂ ਇੱਕ ਮੋਟਰਸਾਈਕਲ ਆਇਆ, ਜਿਹਨੂੰ ਕਿ ਮਜ਼ਦੂਰ ਭਰਾਵਾਂ ਨੇ ਹੱਥ ਦਿੱਤਾ ਤੇ ਉਹ ਅਣਪਛਾਤੇ ਵਿਅਕਤੀ ਸੀ, ਉਹ ਡਰ ਗਏ ਕਿਸੇ ਕਾਰਨ ਮੋਟਰਸਾਈਕਲ ਸੁੱਟ ਕੇ ਭੱਜੇ ਤੇ ਮੋਟਰਸਾਈਕਲ ਤੇ ਦੋ ਬੈਗ ਸੀ ਜੀ। ਜਦੋਂ ਬੈਗ ਅਸੀਂ ਵੇਖੇ, ਫਿਰ ਅਸੀਂ ਮਤਲਬ ਕਿ ਐਸਐਚਓ ਸਾਹਿਬ ਨੂੰ ਇਤਲਾਹ ਕੀਤੀ ਕਿ ਵੀ ਮਤਲਬ ਕਿ ਕੋਈ ਦੋ ਵਿਅਕਤੀ ਅਣਪਛਾਤੇ ਆ ਜਿਹੜੇ ਇੱਕ ਮੋਟਰਸਾਈਕਲ ਤੇ ਦੋ ਬੈਗ ਸੁੱਟ ਕੇ ਭੱਜ ਗਏ ਆ। ਫਿਰ ਐਸਐਚਓ ਸਾਹਿਬ ਆਏ ਆ ਤੇ ਉਹ ਚੈੱਕ ਕਰ ਰਹੇ ਆ ਜੀ, ਨਾਲ ਮੈਮ ਸੋਨੀਆ ਮਾਨ ਜੀ। ਤੇ ਜੋ ਵੀ ਮਾਨ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਟੀਮ ਦਾ, ਮੈਂ ਵੀਵੀਸੀ ਦਾ ਮੈਂਬਰ ਹਾਂ ਜੀ। ਹਲਕਾ ਇੰਚਾਰਜ ਸਾਡੀ ਭੈਣ ਸੋਨੀਆ ਮਾਨ ਵੀ ਮੌਕੇ ਤੇ ਆਏ ਆ, ਵੀ ਰੇਸ਼ਮ ਜੀ ਆਏ ਆ। ਤੇ
ਸਰਪੰਚ ਸਾਹਿਬ, ਕਿੱਦਾਂ ਦੇ ਨੌਜਵਾਨ ਸੀ, ਕਿੰਨੀ ਕੁ ਉਮਰ ਸੀ ਤੇ ਕਿੰਨਾ ਕੁ ਜਿਹੜਾ ਇਹ ਨਸ਼ਾ ਉਹਨਾਂ ਦੇ ਕੋਲੋਂ ਵੇਖਿਆ ਤੁਸੀਂ?
ਉਹਨਾਂ ਦੇ ਕੋਲੋਂ ਜੀ ਕੁਛ
ਸਾਹਮਣੇ ਦੇਖੋ,
ਚਾਲੀ ਪੰਤਾਲੀ ਕਿਲੋ ਦੇ ਲਗਭਗ ਕਰੀਬ ਸਾਨੂੰ ਜਾਪਦਾ ਵਾ ਜੀ।
ਹੂੰ
ਠੀਕ ਹੈ ਜੀ, ਜੋ ਬਾਰਾਂ ਪੈਕਟ ਹੈ ਜੀ। ਤੇ ਬਾਕੀ ਨੌਜਵਾਨਾਂ ਦੀ ਸ਼ਕਲ ਨਹੀਂ ਅਸੀਂ ਵੇਖੀ ਜੀ, ਉਹਨਾਂ ਮੂੰਹ ਬੱਧੇ ਹੋਏ ਸੀ, ਉਹ ਸੁੱਟ ਕੇ ਮੋਟਰਸਾਈਕਲ ਨੂੰ ਤੇ ਭੱਜ ਗਏ ਆ। ਉਹਨਾਂ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ ਕਿ ਕਿੱਦਾਂ ਦੇ ਸੀ ਜੀ।
ਸਰਪੰਚ ਸਾਹਿਬ, ਲਗਭਗ ਕਿੰਨੀ ਕੁ ਉਮਰ ਸੀ ਉਹਨਾਂ ਨੌਜਵਾਨਾਂ ਦੀ?
ਇਹਦੇ ਬਾਰੇ ਕੋਈ ਅੰਦਾਜ਼ਾ ਨਹੀਂ ਲੱਗ ਸਕਿਆ ਜੀ, ਕਿਉਂਕਿ ਮਤਲਬ ਕਿ ਰਾਤ ਦਾ ਸਮਾਂ ਸੀ, ਜੇ ਦਿਨ ਦਾ ਸਮਾਂ ਹੁੰਦਾ ਫਿਰ ਤੇ ਪਤਾ ਚੱਲ ਜਾਂਦਾ ਜੀ।
ਹੂੰ ਕਿਹੜੀ ਸਾਈਡ ਤੋਂ ਆਏ ਸੀ? ਲਗਭਗ ਕੀ ਲੱਗਦਾ ਕਿਸ ਸਾਈਡ ਤੋਂ ਆਏ ਹੋਣਗੇ ਨੌਜਵਾਨ ਉਹ?
ਇਹ ਮਤਲਬ ਕਿ ਅਸੀਂ ਜੀ ਕੁਕਲਾਂ ਵਾਲਾ ਰੋਡ ਤੇ ਖੜੇ ਆ, ਲਗਭਗ ਮਤਲਬ ਕਿ ਜੋ ਓਠੀਆਂ ਤੋਂ ਚੌਂਕ ਹੈ ਨਾ ਜੀ, ਹੁਣ ਇਹ ਨਹੀਂ ਪਤਾ ਕਿ ਚੌਂਕ ਤੋਂ ਕਿਹੜੀ ਸਾਈਡ ਤੋਂ ਆਏ ਆ, ਉਹ ਜਿਹੜਾ ਮੇਨ ਅੱਡਾ ਉਹਦੇ ਵੱਲੋਂ ਆਏ ਆ ਜੀ। ਰਸਤੇ ਦੇ ਵਿੱਚ ਮਤਲਬ ਕਿ ਉਹ ਸਮਾਨ ਉਹਨਾਂ ਦਾ ਰਹਿ ਗਿਆ, ਭੱਜ ਗਏ ਆ। ਸਾਨੂੰ ਇਹ ਨਹੀਂ ਪਤਾ ਕਿ ਹੈ ਕੌਣ ਸੀ ਕੌਣ ਨਹੀਂ।
ਫਿਰ ਕਿਸ ਸਾਈਡ ਨੂੰ ਭੱਜੇ ਆ ਜੀ ਉਹ ਕੁਛ?
ਉਹ ਜੀ ਸਾਡੀਆਂ ਇੱਧਰ ਮਤਲਬ ਕਿ ਨਾਲ ਜ਼ਮੀਨਾਂ ਆ, ਸਾਡੇ ਬੈਕ ਸਾਈਡ ਜ਼ਮੀਨਾਂ ਨੂੰ ਭੱਜ ਗਏ ਜੀ।
ਪੁਲਿਸ ਕਿੰਨੇ ਕੁ ਸਮੇਂ ਬਾਅਦ ਪਹੁੰਚ ਆਈ ਜੀ?
ਪੁਲਿਸ ਸਰ ਉਸੇ ਸਮੇਂ ਸਮੇਂ ਆ ਗਈ ਜੀ।